ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਇੱਕ ਵੀਡੀਓ ਹੋਰ ਪਾਉਣ ਲੱਗੇ ਹਾਂ ਤੁਹਾਡੇ ਲਈ ਡਿਸਕਾਊਂਟ ਵਾਲੀ। ਕਾਫੀ ਮੈਨੂੰ ਕੁਐਰੀਜ਼ ਆ ਰਹੀਆਂ ਸੀ, ਕਾਫੀ ਮੈਨੂੰ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਡਿਸਕਾਊਂਟ ਤੇ ਵੀ ਕੁਝ ਦਿਓ, ਤੇ ਆਪਾਂ ਜਿਹੜੇ ਵਿੰਟਰ ਦੇ ਸੂਟ ਨੇ ਉਹ ਡਿਸਕਾਊਂਟ ਦੇ ਉੱਤੇ ਦੇ ਰਹੇ ਹਾਂ। ਫਟਾਫਟ ਆਰਡਰ ਪਲੇਸ ਕਰਿਓ, ਲਿਮਟ ਜਿਹਾ ਸਟਾਕ ਹੈਗਾ। ਲਓ ਜੀ, ਇਹ ਤਾਂ ਆਪਣੇ ਕੋਲੇ ਰਹੇ ਸੀ ਪਪਿੰਦਰਾ ਵਾਲੇ ਪਸ਼ਮੀਨਾ ਸਿਲਕ ਦੇ ਸੂਟ ਸੀਗੇ ਜੀ, ਜਿਹੜੇ ਪਸ਼ਮੀਨਾ ਸਿਲਕ ਦੇ ਸੂਟ ਨੇ। ਇਹਦੇ ਵਿੱਚ ਦੋ ਹੀ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਫਟਾਫਟ ਆਰਡਰ ਪਲੇਸ ਕਰਿਓ, ਸਿਰਫ ਇਹੀ ਦੋ ਹੀ ਕਲਰ ਨੇ ਜੀ, ਤੇ ਕਿਉਂਕਿ ਨਵਾਂ ਸਟਾਕ ਕੋਈ ਨਹੀਂ ਆਊਗਾ ਇਹਨਾਂ ਦੇ ਵਿੱਚ। ਫਟਾਫਟ ਲੈ ਕੇ ਆਪਣੇ ਲਈ ਨੈਕਸਟ ਈਅਰ ਦੇ ਲਈ ਸੇਵ ਕਰਕੇ ਰੱਖ ਸਕਦੇ ਹੋ। ਹਜੇ ਵੀ ਆਰਾਮ ਨਾਲ 1 ਮਹੀਨਾ ਡੇਢ ਮਹੀਨਾ ਹੋਰ ਇਹ ਪੈਣਗੇ, ਤੁਸੀਂ ਪਾ ਸਕਦੇ ਹੋਗੇ, ਤੇ ਬਾਹਰ ਵਾਲੀਆਂ ਭੈਣਾਂ ਨੂੰ ਇਹਨਾਂ ਦੀ ਨੀਡ ਰਹਿੰਦੀ ਹੈ ਉੱਧਰ ਦੇ ਵੈਦਰ ਦੇ ਅਕੋਰਡਿੰਗ। ਫਟਾਫਟ ਆਰਡਰ ਪਲੇਸ ਕਰਿਓ ਤੇ ਆਪਣੇ ਸੂਟ ਨੇ ਜਿਹੜੇ ਤੁਸੀਂ ਹੋਲਡ ਕਰਵਾ ਸਕਦੇ ਹੋਗੇ। ਇਹਨਾਂ ਦੇ ਵਿੱਚ ਮੈਂ ਸਾਰੇ ਇਹ ਜਿਵੇਂ ਦੋ ਮੈਂ ਭੁਪਿੰਦਰਾ ਦੇ ਦਿਖਾਏ ਨੇਗੇ, ਅਲੱਗ-ਅਲੱਗ ਬ੍ਰਾਂਡਸ ਦੇ ਰਹਿਣਗੇ। ਜਿਵੇਂ ਇਹ ਰਾਖੀ ਬ੍ਰਾਂਡ ਦਾ ਆ ਗਿਆ ਜੀ, ਤੇ ਅਲੱਗ-ਅਲੱਗ ਬ੍ਰਾਂਡਸ ਦੇ ਰਹਿਣਗੇ, ਕੋਈ ਇੱਕ ਬ੍ਰਾਂਡ ਨਹੀਂ ਹੈਗਾ ਜੀ ਇਹਨਾਂ ਦੇ ਵਿੱਚ। ਸਟੱਫ ਸਾਰਾ ਹੀ ਸੋਹਣਾ ਹੋਊਗਾ, ਤੁਹਾਨੂੰ ਪਤਾ ਹੀ ਆਪਾਂ ਪੂਰੀ ਸਰਦੀ ਹੋ ਗਈ, ਕੋਈ ਵੀ ਆਪਣੇ ਕੋਲੇ ਇਦਾਂ ਦਾ ਸਟੱਫ ਹੈ ਹੀ ਨਹੀਂਗਾ ਵੀ ਜਿਹੜਾ ਕੋਈ ਕੰਪਲੇਨ ਵਾਲਾ ਹੋਵੇ ਜਾਂ ਕੋਈ ਨਾ ਦੱਸਣ ਵਾਲਾ ਹੋਵੇ, ਹਨਾ। ਤਾਂ ਐਦਾਂ ਆਪਣੇ ਕੋਲੇ ਹੈਗੇ। ਲਓ ਜੀ, ਇਹ ਚੈੱਕ ਦੇ ਵਿੱਚ ਲਵਲੀਨ ਦੀ ਸ਼ਰਟ ਤੇ ਰਾਮਟੈਕਸ ਦੀ ਬਾਟਮ ਆ ਗਈ ਜੀ। ਇਹ ਕੋਟਰਾਈ ਚੈੱਕ ਦੇ ਵਿੱਚ ਆ ਗਏ ਜੀ। ਕੋਟਰਾਈ ਚੈੱਕ ਦੇ ਵਿੱਚ ਵੀ ਦੋ ਕਲਰ ਅਵੇਲੇਬਲ ਹੈਗੇ ਨੇਗੇ ਆਪਣੇ ਕੋਲੇ। ਲਵਲੀਨ ਦੀਆਂ ਸ਼ਰਟਾਂ ਨੇ, ਰਾਮਟੈਕਸ ਦੀਆਂ ਬਾਟਮਾਂ ਰਹਿਣਗੀਆਂ। ਮੈਂ ਨਾਲ ਨਾਲ ਹੀ ਦੱਸ ਰਹੀ ਹਾਂ ਕਿ ਤੁਹਾਨੂੰ ਫਟਾਫਟ ਆਰਡਰ ਪਲੇਸ ਕਰਿਓਗੇ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਹੈਗਾ ਨਾਲ ਨਾਲ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਦੋ ਸੂਟ ਇਹਦੇ ਵਿੱਚ ਆ ਗਏ ਜੀ ਲਵਲੀਨ ਵਾਲੇ 'ਚ। ਤੇ ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਸੂਟ ਹੈ। ਇਹ ਵੀ ਸ਼ਾਇਦ ਰਸ਼ੀਆ ਬ੍ਰਾਂਡ ਦਾ ਜਾਂ ਰਾਖੀ ਬ੍ਰਾਂਡ ਦਾ ਹੀ ਰਹੂਗਾ, ਤੇ ਇਹਦੇ ਨਾਲ ਇਹ ਵਾਲੀ ਰਹੂਗੀ ਜੀ, ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਇਹਦਾ। ਇਹਦੇ ਨਾਲ ਆਰਮੀ ਸ਼ੇਡ ਦੀ ਰਹੂਗੀ ਜੀ ਬਾਟਮ, ਠੀਕ ਹੈ ਜੀ। ਇਹ ਪੂਰਾ ਸੂਟ ਹੈਗਾ, ਮਤਲਬ ਕਟਿੰਗ ਕਰਕੇ ਦੇਵਾਂਗੇ ਆਪਾਂ ਤੁਹਾਨੂੰ ਬਾਟਮ, ਤਾਂ ਕਰਕੇ ਹੀ ਜ਼ਿਆਦਾ ਲੱਗ ਰਿਹਾ, ਤੈਅ ਦੀ ਵੱਡੀ ਹੈ। ਤੇ ਉਸ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣੇ ਕੋਲੇ ਕੋਟਰਾਈਜ਼ ਦਾ ਆਲ ਓਵਰ ਸੂਟ ਹੈ ਜੀ। ਇਹ ਕੋਟਰਾਈਜ਼ ਦਾ ਰਸ਼ੀਆ ਬ੍ਰਾਂਡ ਦਾ 1700 ਰੁਪਏ ਦਾ ਪ੍ਰਾਈਸ ਰਿਹਾ ਸੀਗਾ, ਜਿਹੜਾ ਕਿ ਅੱਜ ਤੁਹਾਨੂੰ ਬਿਲਕੁਲ ਡਿਸਕਾਊਂਟ ਦੇ ਉੱਤੇ ਮਿਲੂਗਾ। ਆਏ ਰੇਟ ਤੋਂ ਵੀ ਘਟਾ ਕੇ ਤੁਹਾਨੂੰ ਇਹ ਆਪਾਂ ਦੇਵਾਂਗੇ, ਠੀਕ ਹੈ ਜੀ। ਆਲ ਓਵਰ ਸੂਟ ਰਹੂਗਾ ਜੀ। ਇਹਦੀ ਮੈਚਿੰਗ ਤਾਂ ਨਹੀਂ ਹੁੰਦੀ ਹੈਗੀ, ਜੇ ਮੈਚਿੰਗ ਹੁੰਦੀ ਹੈ ਮੈਚਿੰਗ ਕਰ ਦਾਂਗੇ। ਤੇ ਨੈਕਸਟ ਆ ਗਿਆ ਜੀ ਜਿਹੜਾ ਇਹ ਵਾਲਾ ਆ ਗਿਆ, ਇਹ ਵਾਲਾ ਵੀ ਬਹੁਤ ਸੋਹਣਾ ਐਸਕੇ ਦਾ ਬਹੁਤ ਸੋਹਣਾ ਪਸ਼ਮੀਨੇ ਦਾ ਸੂਟ ਹੈ ਜੀ, ਬਹੁਤ ਪਿਆਰਾ ਤੇ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਦੇ ਪ੍ਰਾਈਸ ਦੇ ਉੱਤੇ ਤੁਹਾਨੂੰ ਇਹ ਸੂਟ ਮਿਲ ਜਾਣਾ ਹੈ ਜੀ, ਠੀਕ ਹੈ ਜੀ। ਨੈਕਸਟ ਆ ਗਿਆ ਜੀ ਆਪਣੇ ਕੋਲ ਕੋਟਰਾਈਜ਼ ਦਾ, ਇਹ ਰੰਗ ਰਸ਼ੀਆ ਦੇ ਰਹਿਣ ਵਾਲੇ ਨੇਗੇ, ਕੋਟਰਾਈਜ਼ ਦੇ ਨੇਗੇ ਜਿਹੜੇ। ਫਟਾਫਟ ਆਰਡਰ ਬੁੱਕ ਕਰਿਓ ਜੀ, ਬਿਲਕੁਲ ਲਿਮਟ ਜਿਹਾ ਸਟਾਕ ਹੈਗਾ, ਫਟਾਫਟ ਆਰਡਰ ਬੁੱਕ ਕਰਿਓ। ਇਹਨਾਂ ਦੇ ਵਿੱਚ ਤੁਹਾਨੂੰ 3-3, 4-400 ਰੁਪਏ ਜਿਹੜੇ ਲੈਸ ਨਾਲ ਇਹ ਸੂਟ ਤੁਹਾਨੂੰ ਮਿਲ ਜਾਣੇ ਨੇਗੇ। ਤੇ ਨੈਕਸਟ ਆ ਗਿਆ ਇਹ ਵਾਲਾ, ਬਹੁਤ ਸੋਹਣਾ ਇਹ ਵੀ, ਤੇ ਬਹੁਤ ਸੋਹਣੇ ਨੇ। ਮੈਂ ਸ਼ਾਰਟ ਚ ਪਾਵਾਂਗੀ ਵੀਡੀਓ ਅੱਜ ਤੁਹਾਨੂੰ।
ਫਟਾਫਟ ਆਰਡਰ ਪਲੇਸ ਕਰ ਦਿਓ ਆਪਣੇ। ਡਿਸਕਾਊਂਟ ਵਾਲੇ ਸੂਟ ਨੇ। ਰਾਮਟੈਕਸ ਦੀ ਬਾਟਮ ਰਹੂਗੀ, ਕੋਈ ਆਪਾਂ ਨੇ ਹਲਕੀ ਬਾਟਮ ਨਹੀਂ ਲਾਈ ਹੋਈ, ਰਾਮਟੈਕਸ ਦੀਆਂ ਬਾਟਮਾਂ ਲੱਗੀਆਂ ਹੋਈਆਂ ਨੇ ਇਹਨਾਂ ਨਾਲ। ਤੇ ਜਿਹੜੀ ਹਲਕੀ ਹੋਊਗੀ ਉਹ ਹਲਕੀ ਦੱਸ ਕੇ ਦੇਵਾਂਗੇ ਜੀ, ਬਟ ਇਹ ਹਲਕੀਆਂ ਹੈ ਹੀ ਨਹੀਂ, ਆਪਾਂ ਨੇ ਰਾਮਟੈਕਸ ਦੀ ਲਗਾਉਂਦੇ ਹਾਂ ਕਿਉਂਕਿ ਬੂਰਾ ਆ ਜਾਂਦਾ ਦੂਜੀਆਂ ਬਾਟਮਾਂ ਦੇ ਉੱਤੇ, ਇਸ ਕਰਕੇ ਇਹ ਰਾਮਟੈਕਸ ਦੀ ਹੀ ਬਾਟਮ ਰਹੂਗੀ। ਬਹੁਤ ਸੋਹਣਾ ਪ੍ਰਿੰਟ ਹੈਗਾ। ਤੁਸੀਂ ਪਹਿਲਾਂ ਲੈ ਚੁੱਕੇ ਹੋਗੇ ਇਹ ਚੀਜ਼ਾਂ ਆਪਣੇ ਕੋਲੋਂ। ਇਹ ਕੋਟਰਾਈਜ਼ ਦਾ ਆ ਗਿਆ ਜੀ, ਤੇ ਇਹ ਵੀ ਸੋਹਣਾ ਹੈਗਾ, ਬੁੱਟੀ ਵਾਲੀ ਇਹਦੇ ਨਾਲ ਰਹੂਗੀ ਜੀ ਬਾਟਮ। ਫਟਾਫਟ ਆਰਡਰ ਪਲੇਸ ਕਰਿਓ ਆਪਣਾ, ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ ਹੈਗਾ। 1100 ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ, ਸਿਰਫ 1100 ਰੁਪਏ ਇਹ ਸੂਟਾਂ ਦਾ ਪ੍ਰਾਈਸ ਰਹੂਗਾ। ਬੇਸ਼ੱਕ ਕੋਈ ਆਲ ਓਵਰ ਇੱਕੋ ਹੀ ਰਹਿ ਰਿਹਾ ਹੈਗਾ, 1700 ਵਾਲਾ, ਉਹ ਵੀ 1100 ਚ ਮਿਲੂਗਾ ਤੁਹਾਨੂੰ। ਤੇ ਇਹ ਵੀ ਸਾਰੇ 1400, 1500 ਇਹਨਾਂ ਦਾ ਪ੍ਰਾਈਸ ਰਿਹਾ ਸੀਗਾ, ਤੇ ਚਾਹੇ ਕਿਸੇ ਦਾ 1200 ਪ੍ਰਾਈਸ ਰਿਹਾ ਸੀਗਾ, 1100 ਹੈਗਾ। ਤੇ ਬਾਕੀ ਸਾਰੇ 1400 ਤੋਂ ਘੱਟ ਕੋਈ ਵੀ ਨਹੀਂ ਹੈਗਾ ਇਹਦੇ ਵਿੱਚ, ਕਿਉਂਕਿ ਸਾਰੇ ਬ੍ਰਾਂਡ ਵਧੀਆ ਹੀ ਨੇਗੇ, ਤੁਹਾਨੂੰ ਵੀ ਪਤਾ ਹੈਗਾ। ਤੇ 500 ਦੀ ਤਾਂ ਨਾਲ ਬਾਟਮ ਹੀ ਲਗਾ ਰਹੇ ਹੈਗੇ ਆਪਾਂ, 500, 450, 500 ਦੀ ਤਾਂ। ਤੇ ਇਹ ਸਾਰੇ ਸੂਟ ਨੇਗੇ ਜਿਹੜੇ 1100 ਰੁਪਏ ਦੇ ਵਿੱਚ ਰਹਿਣ ਵਾਲੇ ਨੇਗੇ। ਫਟਾਫਟ ਆਪਣਾ ਆਰਡਰ ਹੈ ਜਿਹੜਾ ਉਹ 9253115036 ਤੇ ਆਰਡਰ ਪਲੇਸ ਕਰਨਾ ਹੈਗਾ। ਡਿਸਕਾਊਂਟ ਦੇ ਸੂਟ ਰਹਿਣਗੇ ਜੀ ਇਹ, 1100 ਰੁਪਏ ਇਹਨਾਂ ਦਾ ਪ੍ਰਾਈਸ ਹੈ, ਜਿਹੜਾ ਮਰਜ਼ੀ ਤੁਸੀਂ ਲੈ ਲਿਓ। ਤੇ ਮੈਂ ਸਾਰੇ ਹੀ ਦਿਖਾ ਚੁੱਕੀ ਆਂਗੀ। 1100 ਰੁਪਏ ਦੇ ਵਿੱਚ ਤੁਹਾਨੂੰ ਰਾਮਟੈਕਸ ਦੀਆਂ ਬਾਟਮਾਂ ਨੇ ਜੀ, ਵਿੱਚ ਹੀ ਕੋਟਰਾਈਜ਼ ਦੇ ਆ ਗਏ 1400 ਵਾਲੇ, ਤੇ 1400, 1500 ਇਹਨਾਂ ਦਾ ਪ੍ਰਾਈਸ ਸੀਗਾ ਜੀ। ਬਿਲਕੁਲ ਲਾਈਟ weight ਵਾਲੀ ਕੋਟਰਾਈਜ਼ ਹੈ। ਇਹ ਵੀ ਆਪਾਂ ਲਾਸਟ ਪੀਸ ਹੈ ਜੀ, 1400 ਦਾ ਸੂਟ ਸੀਗਾ। ਇਹ 1700 ਦਾ ਸੂਟ ਸੀਗਾ ਜਿਹੜਾ ਤੁਹਾਨੂੰ 1100 ਚ ਮਿਲ ਰਿਹਾ ਜੀ। ਤੇ ਬਹੁਤ ਸੋਹਣੇ ਸੂਟ ਨੇ ਜੀ ਸਾਰੇ। ਫਟਾਫਟ ਆਰਡਰ ਪਲੇਸ ਕਰਿਓ, 1100 ਰੁਪਏ ਦਾ ਤੁਹਾਨੂੰ ਦੇ ਰਹੇ ਹਾਂਗੇ ਅਸੀਂ ਇਹ। ਫਟਾਫਟ ਆਪਣਾ ਆਰਡਰ ਪਲੇਸ ਕਰਕੇ ਆਪਣਾ ਜਿਹੜਾ ਸੂਟ ਹੈ ਤੁਸੀਂ ਹੋਲਡ ਕਰਵਾ ਦਿਓ। Thank you ਜੀ।